ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਸਾਡੇ ਨੌਜਵਾਨ ਇੱਕ ਰੋਜੀ ਸਿਆਸਤ ਤਹਿਤ ਨਸ਼ਿਆਂ ਦਾ ਸ਼ਿਕਾਰ ਹੋਏ ਨੇ। ਵੱਡਾ ਨਸ਼ਾ ਤਸਕਰ ਤੇ ਨੌਜਵਾਨਾਂ ਨੂੰ ਨਸ਼ੇ ਦੇ ਲਾਲਚ ਦੇ ਕੇ ਨਸ਼ਾ ਤਸਕਰੀ ਦੀ ਇੱਕ ਵੱਡੀ ਚੈਨ ਬਣਾਈ ਹੈ। ਨੌਜਵਾਨ ਆਪਣੇ ਨਸ਼ੇ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਨਸ਼ਾ ਵੇਚਣ ਲੱਗ ਗਏ ਤੇ ਉੱਥੇ ਹੀ ਨਸ਼ੇ ਦਾ ਪ੍ਰਭਾਵ ਇੱਕ ਸਮੇਂ ਇਸ ਪੱਧਰ ਤੱਕ ਪਹੁੰਚ ਗਿਆ ਹੈ ਕਿ ਰੋਜ਼ ਸੈਂਕੜੇ ਨੌਜਵਾਨ ਨਸ਼ੇ ਦੇ ਓਵਰਡੋਜ਼ ਦੇ ਨਾਲ ਮਰ ਜਾਂਦੇ ਨੇ। ਉੱਥੇ ਹੀ ਅਸੀਂ ਇਸ ਮੁੱਦੇ ਤੇ ਉਸ ਸਮੇਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਮੰਗ ਪੱਤਰ ਸੌਂਪਿਆ ਤਾਂ ਉਹਨਾਂ ਨੇ ਸਵਾਲ ਤੇ ਜਵਾਬ ਵੀ ਬੜੇ ਹੀ ਬੇਤੁਕੇ ਸਨ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਿਛਲੀਆਂ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਕਿੰਨੀਆਂ ਕੁ ਸੰਵੇਦਨਸ਼ੀਲ ਸਨ।
ਸਾਡੇ ਜਵਾਕ ਵੀ ਉਸ ਕੰਮ ਤੇ ਲੱਗੇ, ਦੋ ਗ੍ਰਾਮ, ਤਿੰਨ ਗ੍ਰਾਮ, ਦੋ ਗ੍ਰਾਮ, ਤਿੰਨ ਗ੍ਰਾਮ ਕੀ ਹੁੰਦਾ ਹੈ? ਮੈਂ ਥੋੜਾ ਜਿਹਾ ਐਫਰਟ ਕੀਤੀ ਕਿ ਇਹ ਪਤਾ ਤਾਂ ਕਰੀਏ ਕਿ ਦੋ ਗ੍ਰਾਮ, ਤਿੰਨ ਗ੍ਰਾਮ ਅਸਲ 'ਚ ਜਿਹੜੇ ਅਸਲੀ ਡਰੱਗ ਤਸਕਰ ਨੇ, ਉਹ ਖੁਦ ਵੇਚਣ ਨਹੀਂ ਆਉਂਦੇ ਜੀ। ਉਹਨਾਂ ਨੇ ਅੱਗੇ ਕੋਰੀਅਰ ਰੱਖੇ ਹੋਏ ਨੇ ਜੀ, ਸਮਾਨ ਸਪਲਾਈ ਕਰਨ ਵਾਲੇ। ਦੋ ਤਿੰਨ ਗ੍ਰਾਮ ਚਾਰ ਪੰਜ ਸੌ ਰੁਪਏ ਦੀ ਮਿਲ ਜਾਂਦੀ ਸੀ। ਬੱਚਾ ਉਮਰ ਇਹੋ ਜਿਹੀ ਸੀ, ਟੀਨੇਜ ਉਮਰ ਸੀ, ਮਾਪਿਆਂ ਤੋਂ ਤੇਲ ਦੇ ਬਹਾਨੇ ਮੈਂ ਮੋਟਰਸਾਈਕਲ 'ਚ ਤੇਲ ਪਵਾਉਣਾ ਹੈ, ਮੇਰੇ ਦੋਸਤ ਦਾ ਬਰਥਡੇ ਹੈ, ਇਸ ਚੱਕਰ 'ਚ ਚਾਰ ਪੰਜ ਸੌ ਰੁਪਇਆ ਲੈ ਲੈਂਦੇ ਸੀ। ਪਰ ਮਾਪਿਆਂ ਨੂੰ ਜਦੋਂ ਤੱਕ ਪਤਾ ਲੱਗਦਾ ਸੀ ਤਿੰਨ ਚਾਰ ਮਹੀਨਿਆਂ ਬਾਅਦ, ਜਦੋਂ ਉਹਦੀਆਂ ਜੇਬਾਂ 'ਚੋਂ ਗਲਤ ਕਿਸਮ ਦੀਆਂ ਪੁੜੀਆਂ ਨਿਕਲਣ ਲੱਗ ਜਾਂਦੀਆਂ ਸੀ, ਮਾਪਿਆਂ ਨੂੰ ਚਿੰਤਾ ਹੁੰਦੀ ਸੀ ਵੀ ਜਵਾਕ ਗਲਤ ਸੰਗਤ 'ਚ ਪੈ ਗਿਆ। ਮਾਪਿਆਂ ਕੋਲੇ ਕੀ ਰਾਹ ਸੀਗਾ? ਮਾਪਿਆਂ ਕੋਲੇ ਕੋਈ ਰਾਹ ਸੀ, ਇਹਦੇ ਪੈਸੇ ਬੰਦ ਕਰ ਦਿਓ, ਇਹਨੂੰ ਪੈਸੇ ਨਾ ਦਿਓ। ਦੋ ਤਿੰਨ ਚਾਰ ਸੌ ਰੁਪਇਆ ਜਿਹੜਾ ਲੈ ਕੇ ਜਾਂਦਾ ਸੀ ਉਹ ਦੇਣਾ ਬੰਦ ਕਰਤਾ। ਬੜੀ ਸੀਰੀਅਸਲੀ, ਬਹੁਤ ਹੀ ਲੌਜੀਕਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸਰ। ਚਾਰ ਪੰਜ ਸੌ ਦੇਣਾ ਬੰਦ ਹੋ ਗਿਆ, ਇਹਦਾ ਮਤਲਬ ਇਹ ਨਹੀਂ ਹੋਇਆ ਕਿ ਉਹਨੂੰ ਚਿੱਟਾ ਮਿਲਣਾ ਬੰਦ ਹੋ ਗਿਆ। ਉਹ ਜਿਹੜੇ ਚਿੱਟੇ ਵਾਲੇ ਸੀ ਉਹ ਕਹਿੰਦੇ ਕੰਮ ਕਰ, ਕਿਉਂਕਿ ਉਹਨੇ ਦੱਸਿਆ ਜਵਾਕ ਨੇ ਕਿ ਮੈਨੂੰ ਤਾਂ ਮੇਰੇ ਘਰ ਦੇ ਲੜ ਪਏ ਮੇਰੇ ਨਾਲ, ਮੇਰੇ ਕੋਲ ਪੈਸੇ ਨਹੀਂ ਹੈਗੇ। ਉਹ ਕਹਿੰਦੇ ਤੂੰ ਦੋ ਤਿੰਨ ਗ੍ਰਾਮ ਦੀ ਬਜਾਏ ਤੂੰ ਪੰਜ ਗ੍ਰਾਮ ਲੈ ਲਾ, ਤੂੰ ਐਂ ਕਰ ਦੋ ਗ੍ਰਾਮ ਤੇਰਾ, ਤਿੰਨ ਗ੍ਰਾਮ ਤੂੰ ਕਿਸੇ ਹੋਰ ਨੂੰ ਵੇਚ ਦੇ, ਤੂੰ ਕਿਸੇ ਹੋਰ ਨੂੰ ਲਾ, ਕਿਸੇ ਹੋਰ ਨੂੰ ਨਸ਼ਾ ਲਾ। ਜਿਵੇਂ ਇੱਕ ਐਮਵੇ ਕੰਪਨੀ ਨਹੀਂ ਸੀ, ਮੈਂ ਐਮਵੇ ਕੰਪਨੀ ਨੂੰ ਨਸ਼ੇ ਨਾਲ ਨਹੀਂ ਜੋੜ ਰਿਹਾ, ਵੀ ਤੁਸੀਂ ਦੋ ਤਿੰਨ ਸਾਨੂੰ ਗਾਹਕ ਦਿਓ। ਉਹ ਐਂ ਕਰਕੇ ਨਾ ਜੀ ਇਹ ਚੇਨ ਰਿਐਕਸ਼ਨ ਹੋ ਗਿਆ ਜੀ, ਚੇਨ ਰਿਐਕਸ਼ਨ ਹੋ ਗਿਆ ਕਿ ਮੈਂ ਆਪਦੇ ਦੋ ਗ੍ਰਾਮ ਵਾਸਤੇ ਕਿਸੇ ਨੂੰ ਤਿੰਨ ਗ੍ਰਾਮ ਵੇਚ ਰਿਹਾ। ਫਿਰ ਉਹਨੂੰ ਕਿਹਾ ਗਿਆ ਜਦੋਂ ਉਹਦੇ ਕੋਲੇ ਪੈਸੇ ਮੁੱਕ ਗਏ ਵੀ ਤੂੰ ਅੱਗੇ ਕਰ। ਕਰਦੇ ਕਰਾਉਂਦੇ ਕਰਦੇ ਕਰਾਉਂਦੇ ਐਸ ਲੈਵਲ ਤੇ ਚੇਨ ਚਲੀ ਗਈ ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਸਾਡੇ ਤਾਂ ਬੱਚੇ ਹੀ ਐ ਟੀਕਾ ਰਹਿ ਜਾਂਦਾ ਸੀਗਾ। ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ, ਅਸੀਂ ਇੱਕ ਮੀਟਿੰਗ ਕੀਤੀ ਕਿ ਬੱਚੇ ਮਰ ਰਹੇ ਨੇ ਜੀ, ਟੀਕਾ ਅੱਧਾ ਟੀਕਾ ਲੱਗਿਆ ਹੁੰਦਾ, ਅੱਧਾ ਉਹਦੇ ਵਿੱਚ ਹੀ ਹੁੰਦਾ। ਤਾਂ ਕੈਪਟਨ ਸਾਹਿਬ ਕਹਿੰਦੇ ਇਹ ਕਿਹੜੀ ਡਰੱਗ ਹੈ? ਮੈਂ ਕਿਹਾ ਸਰ ਇਹ ਮੈਂ ਦੱਸੂਗਾ। ਸਰ ਅੱਧਾ ਟੀਕਾ ਤਾਂ ਖਾਲੀ ਪਿਆ ਵਿੱਚ, ਤੁਸੀਂ ਪਤਾ ਕਰ ਲਓ। ਸਰ ਡਰੱਗ ਪਤਾ ਕਿਹੜੀ? ਹਾਥੀਆਂ ਨੂੰ ਟੀਕਾ ਲਾਉਣ ਵਾਲੀ ਡਰੱਗ, ਹਾਥੀਆਂ ਨੂੰ ਬੇਹੋਸ਼ ਕਰਨ ਵਾਲੀ ਡਰੱਗ। ਸਰਕਾਰ ਨਹੀਂ ਪਤਾ ਕਰ ਸਕਦੀ ਸੀ ਇਹ। ਮੈਂ ਕੈਪਟਨ ਸਾਹਿਬ ਉਹ ਡਰੱਗ ਹੈ ਜਿਹੜੀ ਹਾਥੀਆਂ ਨੂੰ ਬੇਹੋਸ਼ ਕਰਦੀ ਹੈ, ਤੇ ਸਾਡੇ ਬੱਚੇ ਅੱਧਾ ਕੁ ਲਾਉਂਦੇ ਐ, ਅੱਧਾ ਕੁ ਬਸ ਇੱਥੇ ਹੀ ਰਹਿ ਜਾਂਦਾ ਤੇ ਬਸ ਡੈੱਡ ਬੋਡੀ ਮਿਲਦੀ ਹੈ ਬਸ।